ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ YouTube channel DesiTadka04 ਤੇ। ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਅੱਜ ਚੇਤ ਮਹੀਨੇ ਦੀਆਂ ਲੱਖ ਲੱਖ ਵਧਾਈਆਂ। ਅੱਜ ਪੰਜਾਬੀਆਂ ਦਾ ਯਾਨੀ ਕਿ ਦੇਸੀ ਮਹੀਨੇ ਦੇ ਅਕੋਰਡਿੰਗ ਅੱਜ ਆਪਣਾ ਨਵਾਂ ਸਾਲ ਆ ਤੇ ਅੱਜ ਨਵਾਂ ਸਾਲ ਕਰਕੇ ਆਪਾਂ ਅੱਜ ਕੋਈ ਮਿੱਠੀ ਚੀਜ਼ ਬਣਾਵਾਂਗੇ। ਅੱਜ ਆਪਾਂ ਬਣਾਵਾਂਗੇ Kheer ਤੇ ਆਓ ਦੇਖਦੇ ਹਾਂ ਕਿ ਜਿਸ ਤਰ੍ਹਾਂ ਲੰਗਰ ਦੇ ਵਿੱਚ Kheer ਬਣਦੀ ਆ, ਆਪਾਂ ਉਸੇ ਤਰੀਕੇ ਬਣਾਵਾਂਗੇ। ਹਾਂਜੀ ਜੀ, ਲੰਗਰ ਵਾਲੀ ਖੀਰ ਬਣਾਉਣ ਲਈ ਆਪਾਂ ਲੈ ਲਏ ਆ ਚਾਵਲ। ਚਾਵਲ ਆਪਣੇ ਕੋਲ ਬਾਸਮਤੀ ਟੋਟਾ ਟੋਟਾ ਹੀ ਲਿਓ ਤੁਸੀਂ, ਵੱਡੇ ਚਾਵਲਾਂ ਦੇ ਸਹੀ ਨਹੀਂ ਬਣਨੇ, ਲੰਬੇ ਵਾਲੇ ਜਿਹੜੇ ਚੌਲ ਹੁੰਦੇ ਆ। ਟੋਟਾ ਬਾਸਮਤੀ ਲੈ ਲਓ, ਇੱਕ ਸਸਤੀ ਪਊਗੀ। ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਉਬਾਲਣਾ, ਅੱਧਾ ਘੰਟਾ ਭੇਂ ਕੇ ਉਸ ਤੋਂ ਬਾਅਦ 'ਚ ਇਹਨੂੰ ਆਪਾਂ ਹੁਣ ਉਬਾਲਣਾ ਧਰ ਦਿੰਦੇ ਹਾਂ। ਗੈਸ ਨੂੰ ਕਰਤਾ ਆਪਾਂ ਹੁਣ, ਇਹਨੂੰ ਉਬਾਲਾਂਗੇ ਹੁਣ ਪਾਣੀ ਦੇ ਵਿੱਚ ਪਹਿਲਾਂ। ਹਾਂਜੀ ਜੀ, ਦੇਖੋ ਪਾਣੀ ਆਪਣਾ ਖੁਸ਼ਕ ਹੋ ਗਿਆ। ਆਪਾਂ ਲਿਆ 4 ਕਿਲੋ Dudh ਤੇ ਰੇਸ਼ੋ ਹੈਗੀ ਆਪਣੇ ਕੋਲੇ 400 ਗ੍ਰਾਮ ਚਾਵਲ ਆਪਣੇ ਕੋਲੇ, ਜਿਹੜੇ ਆਪਾਂ ਚਾਵਲ ਕਣੀ ਲਈ ਆ, ਤੇ 1 ਕਿਲੋ ਦੇ ਵਿੱਚ 100 ਗ੍ਰਾਮ ਚਾਵਲ ਪੈਂਦੇ ਆ। ਤੇ ਆਪਾਂ 4 ਕਿਲੋ Dudh ਲਿਆ। ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਕਰਕੇ Dudh ਪਾਉਣਾ। Dudh ਤੁਸੀਂ ਕੱਚਾ ਹੀ ਪਾ ਸਕਦੇ ਆ। ਆਹ ਦੇਖੋ, ਇਸੇ ਤਰੀਕੇ ਪਾ ਕੇ ਆਪਾਂ ਥੋੜਾ ਥੋੜਾ ਪਾ ਕੇ ਪਕਾਈ ਜਾਣਾ ਇਹਨੂੰ। ਜਦੋਂ Dudh ਘੱਟ ਜਾਇਆ ਕਰੂਗਾ ਫਿਰ ਪਾ ਦਿਆ ਕਰਨਾ ਆਪਾਂ, ਸਾਰਾ Dudh ਇੱਕੇ ਨਹੀਂ ਪਾਉਣਾ। ਹੁਣ ਇਸੇ ਤਰ੍ਹਾਂ ਪਕਾਵਾਂਗੇ ਇਹਨੂੰ ਤੇ ਖੜ ਕੇ ਉੱਪਰ ਧਿਆਨ ਰੱਖਣਾ ਇਹਦਾ ਪੂਰਾ Kheer ਦਾ। ਵੀਡੀਓ ਤੇ ਬਣੇ ਰਹੋ, ਬਹੁਤ ਹੀ ਵਧੀਆ ਲੰਗਰ ਜਿਸ ਤਰ੍ਹਾਂ ਆਪਾਂ ਲੰਗਰ 'ਚ ਬਣਾਉਂਦੇ ਹਾਂ ਉਸੇ ਤਰੀਕੇ ਬਣੂਗੀ ਇਹ। ਅੱਜ ਨਵਾਂ ਸਾਲ ਸੀ, ਚੇਤ ਦਾ ਮਹੀਨਾ ਚੜ੍ਹਿਆ, ਇਸ ਕਰਕੇ ਅੱਜ ਆਪਾਂ ਕੋਈ ਮਿੱਠਾ ਬਣਾ ਰਹੇ ਹਾਂ। ਨਾਲ ਹੀ ਆਪਾਂ ਨਾ ਇਹਦੇ 'ਚ ਚੰਗੀ ਤਰ੍ਹਾਂ ਇਹਦਾ ਟੇਸਟ ਆ ਜਾਊਗਾ, ਇਲਾਇਚੀਆਂ ਪਾ ਦਾਂਗੇ। 4 ਤੋਂ 5 ਇਲਾਇਚੀਆਂ ਸੀ ਆਪਣੇ ਕੋਲੇ, ਇਹਨਾਂ ਦੇ ਦਾਣੇ ਤੇ ਸਣੇ ਖੋਲ੍ਹ ਕੇ ਆਪਾਂ ਇਲਾਇਚੀਆਂ ਪਾ ਤੀਆਂ। ਇਹਨਾਂ ਨੂੰ ਵਿੱਚੇ ਚੰਗੀ ਤਰ੍ਹਾਂ ਇਹਨਾਂ ਦਾ ਇਲਾਇਚੀਆਂ ਦਾ ਸਵਾਦ ਆ ਜਾਏਗਾ, ਇਸ ਕਰਕੇ ਆਪਾਂ ਵਿੱਚੇ ਰੱਖ ਦਾਂਗੇ ਇਹਨਾਂ ਨੂੰ। ਇਸੇ ਤਰੀਕੇ ਚਲਾ ਚਲਾ ਕੇ ਤੁਸੀਂ, ਤਾਂ ਕਿ ਜਿਹੜਾ Dudh ਆ ਉਹ ਥੱਲੇ ਨਾ ਲੱਗੇ। ਤੇ ਇਹਨੂੰ ਵਿੱਚ ਵਿੱਚ ਦੀ ਚੈੱਕ ਕਰੀ ਜਾਣਾ ਤੇ ਪੱਕਣ ਦੇਣਾ। ਦੇਖ ਹੀ ਸਕਦੇ ਆ ਜਿੰਨਾ ਆਪਾਂ Dudh ਪਾਇਆ ਸੀਗਾ ਚਾਵਲ ਪੀ ਗਿਆ। ਇਸੇ ਤਰੀਕੇ ਆਪਾਂ ਜਦੋਂ ਥੋੜ੍ਹਾ ਜਿਹਾ ਫਿਰ ਘੱਟ ਗਿਆ ਹੋਰ ਹੋਰ ਪਾ ਦੇਣਾ ਆਪਾਂ Dudh ਵਿੱਚ। ਦੇਖੋ ਚਾਵਲ ਆਪਣੇ ਗਾੜ੍ਹੇ ਹੋ ਗਏ ਆ, Dudh ਵੀ ਸੁੱਕ ਗਿਆ, ਫਿਰ ਪਾ ਦਾਂਗੇ ਆਪਾਂ Dudh. ਇਸੇ ਤਰੀਕੇ ਆਪਾਂ ਪਾਈ ਜਾਣਾ। ਕੋਈ ਬਰਤਨ ਲੈ ਕੇ ਤੁਸੀਂ ਕੌਲੀ ਲੈ ਲਓ ਜਾਂ ਤੁਹਾਡੇ ਕੋਲ ਕੋਈ ਹੋਰ ਭਾਂਡਾ ਹੋਵੇ ਪਾਉਣ ਵਾਸਤੇ, ਉਹਦੇ ਨਾਲ ਤੁਸੀਂ ਪਾਈ ਜਾਣਾ ਤੇ ਇੱਦਾਂ ਤੁਸੀਂ ਪਕਾਈ ਜਾਣਾ ਇਹਨੂੰ। ਆਪਾਂ ਫਿਰ ਇਹਨੂੰ ਹੁਣ ਇਸ ਤਰ੍ਹਾਂ ਹਿਲਾਈ ਜਾਵਾਂਗੇ ਤਾਂ ਕਿ ਸਾਈਡਾਂ 'ਤੇ ਨਾ ਜੰਮੇ Dudh ਤੇ ਪੱਕਦਾ ਜਾਵੇ। ਹਾਂਜੀ ਜੀ, ਤਕਰੀਬਨ ਤਕਰੀਬਨ ਆਪਾਂ 2 ਕਿਲੋ Dudh ਪਾਤਾ ਇਹ 'ਚ। ਤੇ ਦੇਖੋ ਆਪਾਂ ਇਸੇ ਤਰ੍ਹਾਂ ਇਹਨੂੰ ਪਾਈ ਜਾਣਾ। ਤਾਂ ਆਹ ਦੁੱਧ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਥੋੜ੍ਹੇ ਥੋੜ੍ਹੇ ਨਾ ਲਾਲ ਹੋ ਗਿਆ ਦੁੱਧ। ਤਾਂ ਇਸੇ ਤਰ੍ਹਾਂ ਆਪਾਂ ਦੁੱਧ ਦੇ ਵਿੱਚ ਲਾਲੀ ਲਿਆਉਣੀ ਤਾਂ ਕੜ੍ਹ ਕੇ ਬਣੇ Kheer. ਦੁੱਧ ਨੂੰ ਕਾੜ੍ਹੀ ਜਾਣਾ, ਫਿਰ ਇੱਦਾਂ ਹਿਲਾਈ ਜਾਣਾ ਨਾਲ ਨਾਲ ਤੇ ਵਿੱਚ ਦੁੱਧ ਪਾਈ ਜਾਣਾ ਥੋੜ੍ਹਾ ਥੋੜ੍ਹਾ ਕਰਕੇ। ਅਗਰ ਤੁਸੀਂ ਇਕੱਠਾ ਦੁੱਧ ਪਾਤਾ, ਫਿਰ ਤੁਹਾਡੀ ਦੁੱਧ ਸੁੱਕ ਜਾਣਾ ਤੇ ਚੌਲਾਂ ਨੇ ਜਦੋਂ ਹਾਰਡ ਹੋ ਜਾਣਾ, ਠੰਡੇ ਹੋ ਗਏ ਥੋੜ੍ਹੇ ਜਿਹੇ, ਤਾਂ ਫਿਰ ਦੁੱਧ ਵਿੱਚ ਰਹਿਣਾ ਨਹੀਂ ਤੇ ਜਮਾਂ ਖਿਚੜੀ ਬਣ ਜਾਣੀ ਜੀ। ਤਕਰੀਬਨ ਤਕਰੀਬਨ ਆਪਾਂ 3 ਕਿਲੋ ਦੁੱਧ ਪਾਤਾ, ਹਜੇ ਆਪਾਂ ਦੁੱਧ ਪਾਈ ਜਾਣਾ। ਦੇਖੋ ਚਾਵਲ ਗਾੜ੍ਹੇ ਹੋ ਗਏ ਆ। ਇਸੇ ਤਰ੍ਹਾਂ ਆਪਾਂ ਇਹਨੂੰ ਪਕਾਈ ਜਾਣਾ ਚਾਵਲਾਂ ਨੂੰ। ਹਾਂਜੀ, ਤਕਰੀਬਨ ਆਪਣਾ ਉਹ ਵੀ ਦੁੱਧ ਸਾਰਾ ਲੱਗ ਗਿਆ, ਗਾੜ੍ਹਾ ਹੋ ਗਿਆ। ਹੁਣ ਆਪਾਂ ਜਿਹੜਾ ਆਖਰੀ ਦੁੱਧ ਆਪਣੇ ਕੋਲੇ 600-700 ਗ੍ਰਾਮ ਬਚਿਆ, ਉਹ ਵੀ ਪਾ ਦੇਣਾ। ਲਓ ਜੀ, 4 ਕਿਲੋ ਦਾ 4 ਕਿਲੋ ਦੁੱਧ ਆਪਣਾ ਪੈ ਗਿਆ ਹੁਣ। ਤੇ ਹੁਣ ਹੁਣੇ ਆਪਾਂ ਇਹਦੇ 'ਚ ਖੰਡ ਪਾ ਦੇਣੀ ਆ, ਤਾਂ ਕਿ ਦੁੱਧ ਬਾਅਦ 'ਚ ਜਦੋਂ ਥੋੜ੍ਹਾ ਜਿਹਾ ਗਾੜ੍ਹਾ ਹੋ ਗਿਆ, ਫਿਰ ਆਪਾਂ ਸਾਰਾ ਕੰਪਲੀਟ ਹੋ ਜਾਣੀ ਆਪਣੀ Kheer. ਤੇ ਇਹਨੂੰ ਬੜੇ ਧਿਆਨ ਨਾਲ ਬਣਾਉਣਾ, ਇੱਦਾਂ ਛੋਟੇ ਛੋਟੇ ਸਟੈਪ ਹੁੰਦੇ ਆ ਇਹਦੇ ਬਣਾਉਣ ਦੇ। ਤੇ ਜਦੋਂ ਤੱਕ ਇਹ ਹੁਣ ਗਾੜ੍ਹਾ ਹੁੰਦਾ, ਉਦੋਂ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਕਿ Kheer ਬਣਦੀ ਤੁਹਾਨੂੰ ਕਿਵੇਂ ਲੱਗਦੀ। ਤੁਸੀਂ 300, 350, 400 ਗ੍ਰਾਮ ਖੰਡ ਪਾ ਸਕਦੇ ਆ, ਚਾਹੇ ਤੁਸੀਂ ਚੈੱਕ ਵੀ ਕਰ ਸਕਦੇ ਹੋ ਲੱਗਦਾ ਲੱਗਦਾ। ਹੁਣ ਆਪਾਂ ਇਹਨੂੰ ਪਕਾਵਾਂਗੇ, ਦੁੱਧ ਨੂੰ ਗਾੜ੍ਹਾ ਕਰਾਂਗੇ। ਹਾਂਜੀ ਜੀ, ਤੁਸੀਂ ਦੇਖ ਹੀ ਸਕਦੇ ਆ ਦੁੱਧ ਆਪਣਾ ਉਬਲਣ ਲੱਗ ਗਿਆ। ਇਹਨੂੰ ਜ਼ਿਆਦਾ ਨਹੀਂ ਹੁਣ ਆਪਾਂ ਉਬਾਲਣਾ, ਨਹੀਂ ਤਾਂ ਇਹ ਸੁੱਕਣ ਤੋਂ ਬਾਅਦ 'ਚ ਦੁੱਧ ਠੰਡਾ ਹੋ ਗਿਆ ਨਾ, ਇਹ ਆਪਣੀ Kheer ਬਹੁਤ ਜ਼ਿਆਦਾ ਗਾੜ੍ਹੀ ਹੋ ਜਾਊਗੀ। ਤੇ ਇਹ 'ਚ ਆਪਾਂ ਥੋੜ੍ਹਾ ਥੋੜ੍ਹਾ ਦੁੱਧ ਰੱਖਣਾ। ਹੁਣ ਆਪਣੇ ਕੋਲ ਆ ਡਰਾਈ ਫਰੂਟ ਆ, ਇਹ 'ਚ ਕਾਜੂ ਬਦਾਮ ਆ, ਤੁਸੀਂ ਜਿਹੜੇ ਵੀ ਚਾਹੋ ਪਾ ਸਕਦੇ ਆ। ਇਹ ਤਕਰੀਬਨ 100 ਗ੍ਰਾਮ ਆ। ਇਹਨੂੰ ਆਪਾਂ ਕੁੱਟ ਲਿਆ ਚੰਗੀ ਤਰ੍ਹਾਂ। ਲਓ ਜੀ, Kheer ਆਪਣੀ ਤਿਆਰ ਆ, ਹੁਣ ਤੁਸੀਂ ਸਰਵ ਕਰ ਸਕਦੇ ਆ। ਅਸੀਂ ਇਹਨੂੰ ਹਲਕਾ ਜਿਹਾ ਪਕਾ ਕੇ ਤੇ ਇਹਨੂੰ ਬੰਦ ਕਰ ਦਾਂਗੇ ਆਪਾਂ। ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਇਹਨੂੰ ਆਪਣੇ ਦੋਸਤਾਂ ਮਿੱਤਰਾਂ 'ਚ ਸ਼ੇਅਰ ਕਰ ਦਿਓ ਤੇ ਫਿਰ ਇੱਕ ਵਾਰੀ ਕਹਿੰਦੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਧੰਨਵਾਦ। ਆਪਣਾ ਬਹੁਤ ਸਾਰਾ ਖਿਆਲ ਰੱਖਿਓ। ਹਾਂਜੀ ਜੀ, Kheer ਆਪਣੀ ਤਿਆਰ ਆ।